ਅਗਰ ਤੁਸੀਂ ਸਾਈਕਲ ਦੇਖਣਾ ਵਾ ਤਾਂ ਛੇ, ਸੱਤ, ਅੱਠ ਫਰਵਰੀ ਨੂੰ ਜਿਹੜੀ ਰਾਈਡ ਇੰਡੀਆ ਐਗਜ਼ੀਬਿਸ਼ਨ ਲੱਗ ਰਹੀ ਹੈ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ ਦੇ ਵਿੱਚ, ਉਹਦੇ ਵਿੱਚ ਜ਼ਰੂਰ ਵਿਜ਼ਿਟ ਕਰੋ।
ਤਿੰਨ ਦਿਨ ਦੀ ਇਹ ਐਗਜ਼ੀਬਿਸ਼ਨ ਔਰ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ ਲੁਧਿਆਣਾ ਲੱਗ ਰਹੀ ਹੈ।
Different variety of bicycle and e vehicles, electric cycles ਕੰਪਨੀਆਂ ਡਿਸਪਲੇ ਕਰ ਰਹੀਆਂ ਨੇ।
ਇੱਕ ਸੌ ਦਸ ਦੇ ਕਰੀਬ ਇਹਦੇ ਸਟਾਲ ਨੇ, ਜਿਹਦੇ ਚ bicycle, bicycle parts, E V, electric cycles, multi speed cycles, toys ਜਾਂ ਈ ਲੋਡਰਸ, ਈ ਰਿਕਸ਼ਾਜ਼, ਬਹੁਤ ਕੁਛ ਇਹਦੇ ਤੇ ਡਿਸਪਲੇ ਤੇ ਹੈਗਾ।
ਇਲੈਕਟ੍ਰਿਕ ਮੋਟਰਸਾਈਕਲਸ ਆ ਰਹੇ ਨੇ, ਜਿਹੜੀ ਇਸ ਐਗਜ਼ੀਬਿਸ਼ਨ ਦੀ ਯੂ ਐਸ ਪੀ ਆ।
ਤਾਂ ਇਹਦਾ ਬਹੁਤ ਹੀ ਜਿਹੜੀ ਸਾਈਕਲ ਇੰਡਸਟਰੀ ਹੈ, ਪਲੱਸ ਸਾਡੀ ਜਿਹੜੀ ਸਪਲਾਈ ਚੇਨ ਹੈ, ਉਹ ਇਕੱਠੀ ਹੋ ਕੇ ਇਸ ਐਗਜ਼ੀਬਿਸ਼ਨ ਨੂੰ ਜਿਹੜਾ ਅਸੀਂ ਆਰਗੇਨਾਈਜ਼ ਕਰ ਰਹੇ ਹਾਂ, ਤਾਂ ਕਿ ਮੈਕਸੀਮਮ ਤੋਂ ਮੈਕਸੀਮਮ ਫਾਇਦਾ ਲਿਆ ਜਾ ਸਕੇ।
ਐਗਜ਼ੀਬਿਸ਼ਨ ਇੰਟਰਨੈਸ਼ਨਲ ਲੈਵਲ ਦੀ ਐਗਜ਼ੀਬਿਸ਼ਨ ਲੱਗ ਰਹੀ ਹੈ।
ਇਹਦੇ ਵਿੱਚ ਸਾਡੇ ਨਾਲ ਜਿਹੜੀ ਸਪੋਰਟ ਦੇ ਵਿੱਚ ਹੈਗੇ ਨੇ ਐਕਮਾ, All India Bicycle Manufacturers Association, United Cycle Parts and Manufacturer Association, FICO, G thirteen and ਬਰਾਡੋ।
It is a very good opportunity to showcase our products and to make the public see and world see what Ludhiana is.
ਚੌਦਾਂ ਸੌ ਡੀਲਰ ਜਿਹੜੇ ਪੈਨ ਇੰਡੀਆ ਤੋਂ, ਜਿਹੜੇ ਡੈਲੀਗੇਸ਼ਨਸ ਡਿਫਰੈਂਟ ਡਿਫਰੈਂਟ ਸਟੇਟ ਤੋਂ, ਡਿਫਰੈਂਟ ਡਿਫਰੈਂਟ ਸਿਟੀਜ਼ ਤੋਂ ਆ ਰਹੇ ਆ। ਤਾਂ ਇਹ ਇੱਕ ਤਿੰਨ ਦਿਨਾਂ ਦਾ ਕਹਿ ਲਓ ਕਿ ਕਾਰਨੀਵਾਲ ਹੈ ਸਾਈਕਲ ਦਾ, ਜਿਹਦੇ 'ਚ ਬਹੁਤ ਅੱਛਾ ਬਿਜ਼ਨਸ ਹੋਣ ਲੱਗਿਆ। ਹਾਂਜੀ, ਰਾਈਡ ਇੰਡੀਆ ਦਾ ਇਹ ਸੈਵਨਥ ਐਡੀਸ਼ਨ ਹੈ। ਛੇ, ਸੱਤ, ਅੱਠ ਫਰਵਰੀ ਦੋ ਹਜ਼ਾਰ ਛੱਬੀ, ਤਿੰਨ ਦਿਨ ਦੀ ਇਹ ਐਗਜ਼ੀਬਿਸ਼ਨ ਔਰ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ ਲੁਧਿਆਣਾ ਲੱਗ ਰਹੀ ਹੈ। ਇੱਕ ਸੌ ਦਸ ਦੇ ਕਰੀਬ ਇਹਦੇ ਸਟਾਲ ਨੇ, ਜਿਹਦੇ 'ਚ bicycle, bicycle parts, E V, electric cycles, multi speed cycles, toys ਜਾਂ ਈ ਲੋਡਰਸ, ਈ ਰਿਕਸ਼ਾਜ਼, ਬਹੁਤ ਕੁਛ ਇਹਦੇ ਤੇ ਡਿਸਪਲੇ ਤੇ ਹੈਗਾ। ਤਾਂ ਇਹਦਾ ਬਹੁਤ ਹੀ ਜਿਹੜੀ ਸਾਈਕਲ ਇੰਡਸਟਰੀ ਹੈ, ਪਲੱਸ ਸਾਡੀ ਜਿਹੜੀ ਸਪਲਾਈ ਚੇਨ ਹੈ, ਉਹ ਇਕੱਠੀ ਹੋ ਕੇ ਇਸ ਐਗਜ਼ੀਬਿਸ਼ਨ ਨੂੰ ਜਿਹੜਾ ਅਸੀਂ ਆਰਗੇਨਾਈਜ਼ ਕਰ ਰਹੇ ਹਾਂ, ਤਾਂ ਕਿ ਮੈਕਸੀਮਮ ਤੋਂ ਮੈਕਸੀਮਮ ਫਾਇਦਾ ਲਿਆ ਜਾ ਸਕੇ। ਇਹਦੇ ਵਿੱਚ ਸਾਡੇ ਨਾਲ ਜਿਹੜੀ ਸਪੋਰਟ ਦੇ ਵਿੱਚ ਹੈਗੇ ਨੇ ਐਕਮਾ, All India Bicycle Manufacturers Association, United Cycle Parts and Manufacturer Association, FICO, G thirteen and ਬਰਾਡੋ। ਇਹ ਸਾਰੀਆਂ ਐਸੋਸੀਏਸ਼ਨਸ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਐਗਜ਼ੀਬਿਸ਼ਨ ਨੂੰ ਲਗਾਇਆ, ਜਿਨ੍ਹਾਂ ਦੀ ਸਪੋਰਟ ਨਾਲ ਇਹ ਐਗਜ਼ੀਬਿਸ਼ਨ ਲੱਗ ਰਹੀ ਹੈ। ਔਰ ਪੈਨ ਇੰਡੀਆ ਦੀਆਂ ਜਿਹੜੀਆਂ ਸਾਡੀਆਂ ਡੀਲਰ ਐਸੋਸੀਏਸ਼ਨਸ ਨੇ, ਮੈਂ ਸਾਰੀਆਂ ਦੇ ਨਾਮ ਨਹੀਂ ਲੈ ਪਾਊਂਗਾ, ਸਭ ਦੇ ਨੁਮਾਇੰਦੇ ਇੱਥੇ ਆ ਰਹੇ ਨੇ। ਚੌਦਾਂ ਸੌ ਡੀਲਰ ਜਿਹੜੇ ਪੈਨ ਇੰਡੀਆ ਤੋਂ, ਜਿਹੜੇ ਡੈਲੀਗੇਸ਼ਨਸ ਡਿਫਰੈਂਟ ਡਿਫਰੈਂਟ ਸਟੇਟ ਤੋਂ, ਡਿਫਰੈਂਟ ਡਿਫਰੈਂਟ ਸਿਟੀਜ਼ ਤੋਂ ਆ ਰਹੇ ਆ। ਤਾਂ ਇਹ ਇੱਕ ਤਿੰਨ ਦਿਨਾਂ ਦਾ ਕਹਿ ਲਓ ਕਿ ਕਾਰਨੀਵਾਲ ਹੈ ਸਾਈਕਲ ਦਾ, ਜਿਹਦੇ 'ਚ ਬਹੁਤ ਅੱਛਾ ਬਿਜ਼ਨਸ ਹੋਣ ਲੱਗਿਆ।
ਇਹ ਐਗਜ਼ੀਬਿਸ਼ਨ ਪਹਿਲਾਂ ਅਸੀਂ ਛੇ ਸਾਲ ਦਿੱਲੀ ਲਗਾਈ ਸਾਈਕਲ ਦੀ, ਔਰ ਹੁਣ ਇਹ ਰਾਈਡ ਇੰਡੀਆ ਦੇ ਨਾਂ ਤੇ ਅਸੀਂ ਲੁਧਿਆਣਾ ਲਗਾ ਰਹੇ ਹਾਂ, ਔਰ ਰਿਸਪਾਂਸ ਬਹੁਤ ਜ਼ਬਰਦਸਤ ਹੈ। ਮੈਂ thanks ਕਰਦਾ ਹਾਂ ਸਾਡੇ ਲੋਕਲ ਐਡਮਿਨਿਸਟ੍ਰੇਸ਼ਨਸ ਦਾ, ਗੌਰਮੈਂਟ ਦਾ, ਕੇਂਦਰ ਸਰਕਾਰ ਦਾ, ਕਿਉਂਕਿ ਹੁਣ ਜਿਹੜਾ ਨਵਾਂ ਬਜਟ ਆਇਆ ਉਹਦੇ 'ਚ ਬਹੁਤ ਸਾਰਾ ਹੁਣ ਸਾਈਕਲ ਦਾ ਜਿਹੜਾ ਸਾਡੀ ਐਕਸਪੋਰਟ ਵਧਣ ਦੇ ਬਹੁਤ ਚਾਂਸਸ ਨੇ। ਐਫ ਜਿਹੜਾ ਯੂਰੋਪੀਅਨ ਯੂਨੀਅਨ ਨਾਲ ਅਸੀਂ ਐਫ ਟੀ ਏ ਸਾਈਨ ਹੋਇਆ, ਉਹਦੇ 'ਚ ਜਿਹੜਾ ਜ਼ੀਰੋ ਡਿਊਟੀ ਹੋਊਗੀ, ਉਹਦੇ 'ਤੇ ਸਾਨੂੰ ਬਹੁਤ ਫਾਇਦਾ ਹੋਊਗਾ। ਤੇ ਧੰਨਵਾਦ ਹੈ ਕੇਂਦਰ ਸਰਕਾਰ ਦਾ ਜਿਹੜੀ ਕਿ ਇੰਨੇ ਐਫਰਟਸ ਕਰਦੀ ਹੈ। ਮਿੱਤਲ ਸਾਹਿਬ ਬੈਠੇ ਨੇ ਨਾਲ, ਇਹਨਾਂ ਇਹ ਲਗਾਤਾਰ ਐਫਰਟ ਕਰਦੇ ਨੇ ਸਾਈਕਲ ਇੰਡਸਟਰੀ ਲਈ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮਿੱਤਲ ਸਾਹਿਬ ਦਾ, ਪ੍ਰੈਜ਼ੀਡੈਂਟ ਲੱਕੀ ਜੀ ਦਾ, ਗੁਰਮੀਤ ਸਿੰਘ ਕੁਲਾਰ ਜੀ ਦਾ, ਸਰਦਾਰ ਓਂਕਾਰ ਸਿੰਘ ਪਾਵਾ ਜੀ, ਸਾਡੇ ਉਹ ਕਹਿ ਲਓ ਕਿ ਸਾਈਕਲ ਇੰਡਸਟਰੀ ਦੇ ਥੰਮ੍ਹ ਨੇ, ਜਿਨ੍ਹਾਂ ਦੇ ਜਿਨ੍ਹਾਂ ਦੀ ਛਤਰ ਛਾਇਆ 'ਚ ਇਹ ਸਾਰਾ ਕੁਝ ਹੋ ਰਿਹਾ। ਔਰ ਰਜਿੰਦਰ ਨਾਰੰਗ ਜੀ, ਪੱਪੂ ਜੀ, ਚੌਧਰੀ ਸਾਹਿਬ, ਇਹ ਸਾਰਿਆਂ ਦੀ ਸਪੋਰਟ ਨਾਲ ਇਹ ਐਗਜ਼ੀਬਿਸ਼ਨ ਲੱਗ ਰਹੀ ਹੈ। Thank you ਜੀ, thank you.
ਦੇਖੋ ਦੋਸਤੋ, ਮੈਂ ਤਾਂ ਇੱਕੋ ਹੀ ਗੱਲ ਕਰੂੰਗਾ ਕਿ ਅਗਰ ਤੁਸੀਂ ਸਾਈਕਲ ਦੇਖਣਾ ਵਾ ਤਾਂ ਛੇ, ਸੱਤ, ਅੱਠ ਫਰਵਰੀ ਨੂੰ ਜਿਹੜੀ ਰਾਈਡ ਇੰਡੀਆ ਐਗਜ਼ੀਬਿਸ਼ਨ ਲੱਗ ਰਹੀ ਹੈ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ ਦੇ ਵਿੱਚ, ਉਹਦੇ ਵਿੱਚ ਜ਼ਰੂਰ ਵਿਜ਼ਿਟ ਕਰੋ। ਤੁਹਾਨੂੰ ਟੌਪ ਸਾਈਕਲਸ ਨਜ਼ਰ ਆਉਣਗੇ, ਸਾਈਕਲ ਪਾਰਟਸ ਨਜ਼ਰ ਆਉਣਗੇ, ਈ ਰਿਕਸ਼ਾ ਨਜ਼ਰ ਆਏਗਾ ਤੁਹਾਨੂੰ, ਈ ਲੋਡਰ ਨਜ਼ਰ ਆਏਗਾ, different variety of bicycle and e vehicles, electric cycles ਕੰਪਨੀਆਂ ਡਿਸਪਲੇ ਕਰ ਰਹੀਆਂ ਨੇ, ਇਲੈਕਟ੍ਰਿਕ ਮੋਟਰਸਾਈਕਲਸ ਆ ਰਹੇ ਨੇ, ਜਿਹੜੀ ਇਸ ਐਗਜ਼ੀਬਿਸ਼ਨ ਦੀ ਯੂ ਐਸ ਪੀ ਆ। ਤੇ ਆਓ ਛੇ, ਸੱਤ, ਅੱਠ ਨੂੰ ਜਿਹੜੀ ਰਾਈਡ ਇੰਡੀਆ ਲੱਗ ਰਹੀ ਆ, ਉਹਨੂੰ ਵਿਜ਼ਿਟ ਕਰਕੇ ਜਿੱਥੇ ਤੁਹਾਨੂੰ ਨਵੇਂ ਪ੍ਰੋਡਕਟਸ ਦੇ ਬਾਰੇ ਪਤਾ ਲੱਗੇਗਾ, ਉੱਥੇ ਜਿਹੜੀ ਬਾਈਸਾਈਕਲ ਇੰਡਸਟਰੀ ਦੇ ਵਿੱਚ ਲੇਟੈਸਟ ਅਪਗ੍ਰੇਡੇਸ਼ਨਸ ਹੋਈਆਂ ਨੇ, ਬਾਈਸਾਈਕਲ ਇੰਡਸਟਰੀ ਕਿਸ ਮੁਕਾਮ ਤੇ ਪਹੁੰਚੀ ਆ, ਤੁਹਾਨੂੰ ਦੇਖਣ ਦਾ ਮੌਕਾ ਲੱਗੇਗਾ।
ਅੱਠ ਤਰੀਕ ਤੱਕ ਐਗਜ਼ੀਬਿਸ਼ਨ ਰਹੇਗੀ ਔਰ ਇਹ ਉਹੀ ਐਗਜ਼ੀਬਿਸ਼ਨ ਹਾਲ ਹੈ, ਗਰਾਊਂਡ ਹੈ ਸਾਹਨੇਵਾਲ ਦੇ ਨੇੜੇ, ਜਿਹੜਾ ਢਿੱਲੋਂ ਸਾਹਿਬ ਦਾ ਆਪਣਾ ਇਹਨਾਂ ਦਾ ਬਣਿਆ। ਉਹਦੇ ਉੱਤੇ ਇਹਨਾਂ ਨੇ ਬਹੁਤ ਖੂਬਸੂਰਤ ਹਾਲ ਬਣਾਏ ਨੇ ਔਰ ਜਿੱਦਾਂ ਕਿ ਕੁਲਾਰ ਸਾਹਿਬ ਔਰ ਜਤਿੰਦਰ ਮਿੱਤਲ ਜੀ ਨੇ ਤੁਹਾਨੂੰ ਦੱਸਿਆ ਹੈ ਵੀ ਇਹ ਜਿਹੜੇ ਹਾਲ ਨੇ, ਇਹ ਪ੍ਰਗਤੀ ਲੈਵਲ, ਪ੍ਰਗਤੀ ਮੈਦਾਨ ਦੇ ਲੈਵਲ ਦੇ ਹਾਲ ਬਣੇ ਨੇ। ਐਗਜ਼ੀਬਿਸ਼ਨ ਇੰਟਰਨੈਸ਼ਨਲ ਲੈਵਲ ਦੀ ਐਗਜ਼ੀਬਿਸ਼ਨ ਲੱਗ ਰਹੀ ਹੈ ਔਰ ਲੁਧਿਆਣੇ ਦਾ ਇੱਕ ਮਾਣ ਹੈ, ਇੱਕ ਸ਼ਾਨ ਹੈ। ਸਾਈਕਲ ਇੰਡਸਟਰੀ ਨੂੰ ਦਾ ਬੜਾਵਾ ਪ੍ਰਫੁੱਲਿਤ ਕਰਨ ਲਈ ਇਹ ਸਭ ਤੋਂ ਅੱਛਾ ਇੱਕ ਸਟੈਪ ਜੀ ਐਸ ਢਿੱਲਨ ਉਡਾਨ ਮੀਡੀਆ ਨੇ ਕੀਤਾ। ਔਰ ਮੈਂ ਇਹੀ ਤੁਹਾਨੂੰ ਸਭ ਨੂੰ ਰਿਕੁਐਸਟ ਕਰਾਂਗਾ ਵੀ ਯੂਨਾਈਟਿਡ ਸਾਈਕਲ ਪਾਰਟਸ ਵੱਲੋਂ ਔਰ ਸਾਰੀ ਇੰਡਸਟਰੀ ਵੱਲੋਂ ਵੀ ਤੁਸੀਂ ਪਲੀਜ਼ ਇਹਨੂੰ ਮੈਕਸੀਮਮ ਪ੍ਰਮੋਟ ਕਰੋ, ਲੁਧਿਆਣੇ ਦਾ ਨਾਮ ਰੋਸ਼ਨ ਕਰੀਏ, ਪੰਜਾਬ ਦਾ ਕਰੀਏ, ਇੰਡੀਆ ਦਾ ਕਰੀਏ। ਔਰ ਅਸੀਂ ਇੰਡੀਅਨਸ ਹਾਂ, ਸਾਡੀ ਡਿਊਟੀ ਬਣਦੀ ਹੈ ਆਪਣੇ ਪ੍ਰੋਡਕਟਸ ਨੂੰ ਆਪਣੀ ਕੰਟਰੀ ਦਾ ਨਾਮ ਰੋਸ਼ਨ ਕਰਨ ਦੀ। ਮੈਂ ਯੂਨਾਈਟਿਡ ਸਾਈਕਲ ਪਾਰਟਸ ਪ੍ਰੈਜ਼ੀਡੈਂਟ ਆਪਣੀ ਪੂਰੀ ਟੀਮ ਵੱਲੋਂ, ਚੇਅਰਮੈਨ ਸਾਹਿਬ ਵੱਲੋਂ, ਚੀਫ ਐਡਵਾਈਜ਼ਰ ਸਾਹਿਬ ਵੱਲੋਂ, ਕਨਵੀਨਰ ਸਾਹਿਬ ਵੱਲੋਂ, ਪੂਰੀ ਟੀਮ ਵੱਲੋਂ ਇਹ ਵਚਨ ਦਿੰਦੇ ਹਾਂ ਵੀ ਅਸੀਂ ਸਾਰੀ ਟੀਮ, ਆਪਾਂ ਸਾਰੀ ਇੰਡਸਟਰੀ ਨੂੰ ਉੱਥੇ ਲੈ ਕੇ ਆਵਾਂਗੇ। More than hundred stalls are there ਔਰ ਫੋਰਨ ਤੋਂ ਕੰਪਨੀ ਵੀ ਕੰਪਨੀਜ਼ ਵੀ ਆ ਰਹੀਆਂ। ਚੌਦਾਂ ਸੌ ਤੋਂ ਉੱਪਰ ਐਗਜ਼ੀਬਿਸ਼ਨ ਦੇ ਵਿੱਚ ਜਿਹੜੇ ਹੈਗੇ ਡੀਲਰਸ ਆ ਰਹੇ ਨੇ, ਸੀਰੀਅਸ ਬਾਇਰਸ ਨੇ। It is a very good opportunity to showcase our products and to make the public see and world see what Ludhiana is, what type of qualities we can make. And ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਦੇ ਹਾਂ ਵੀ ਜਦੋਂ ਉਡਾਨ ਮੀਡੀਆ ਵਰਗੀ ਇੱਦਾਂ ਦੀ ਸੰਸਥਾਵਾਂ ਜਿਹੜੇ ਪੈਸਿਆਂ ਦੀ ਪਰਵਾਹ ਨਹੀਂ ਕਰਦੀਆਂ ਔਰ ਇੰਡਸਟਰੀ ਨਾਲ ਖੜੀਆਂ, ਅਸੀਂ ਵੀ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਕਰਾਂਗੇ। This is our pledge that we will be always working together with them. It is sixth of February twenty twenty-six to eighth of February twenty twenty-six. ਛੇ, ਸੱਤ, ਅੱਠ, ਤਿੰਨ ਦਿਨ।
ਐਗਜ਼ੀਬਿਸ਼ਨ ਜਿਹੜੀ ਹੈ ਸਾਈਕਲ ਦੀ, ਸੱਤ ਸਾਲ ਬਾਅਦ ਉਡਾਨ ਇੰਡੀਆ ਦੇ ਜਿਹੜੇ ਡਾਇਰੈਕਟਰ ਔਰ ਮਾਲਕ ਨੇ ਜੀ ਐਸ ਢਿੱਲੋਂ ਜੀ ਨੇ ਉਪਰਾਲਾ ਕਰਕੇ ਛੇ, ਸੱਤ, ਅੱਠ ਫਰਵਰੀ ਨੂੰ ਸਾਹਨੇਵਾਲ ਦੇ ਕੋਲ ਐਗਜ਼ੀਬਿਸ਼ਨ ਇਹਨਾਂ ਦਾ ਆਪਣਾ ਹਾਲ ਦੇ ਵਿੱਚ ਇੱਕ ਅਲੱਗ ਤਰੀਕੇ ਦੇ ਨਾਲ ਸੱਤ ਸਾਲ ਬਾਅਦ ਜਿਹੜੀ ਐਗਜ਼ੀਬਿਸ਼ਨ ਲੱਗ ਰਹੀ ਹੈ, ਉਹ ਐਗਜ਼ੀਬਿਸ਼ਨ ਦੇ ਵਿੱਚ ਜਿੱਥੇ ਸਾਡੇ ਲੁਧਿਆਣੇ ਦੇ ਸਟਾਲ ਨੇ, ਉੱਥੇ ਚਾਈਨਾ ਵੀ ਆਪਣੇ ਆ ਕੇ ਸਟਾਲ ਲਗਾ ਰਿਹਾ ਵੈ, ਤਾਈਵਾਨ ਵੀ ਆਪਣੇ ਆ ਕੇ ਸਟਾਲ ਲਗਾ ਰਿਹਾ ਵੈ। ਇਸ ਗੱਲ ਦੀ ਖੂਬਸੂਰਤੀ ਇਹ ਹੈ ਕਿ ਉਹ ਵੀ ਆਪਣਾ ਮਾਲ ਵੇਚਣ ਲਈ ਇੰਡੀਆ ਦੇ ਵਿੱਚ ਸਟਾਲ ਲਗਾਉਣ ਲਈ ਆਇਆ ਵੈ। ਔਰ ਚੌਦਾਂ ਸੌ ਬਾਇਰ, ਚਾਹੇ ਉਹ ਹਿੰਦੁਸਤਾਨ ਦੇ ਵਿੱਚੋਂ ਹੋਵੇ, ਚਾਹੇ ਉਹ ਬਾਹਰੋਂ ਫੋਰਨ ਦੇ ਵਿੱਚੋਂ ਹੋਵੇ, ਇਸ ਨੂੰ ਜਿਹੜਾ ਵੈ ਵਿਜ਼ਿਟ ਕਰੇਗਾ। ਔਰ ਸਾਡੇ ਜਿਹੜੇ ਉੱਥੇ ਸਟਾਲਸ ਲੱਗੇ ਨੇ, ਜਿੰਨਾ ਮਤਲਬ ਏਰੀਆ ਸਟਾਲ ਦਾ ਆਲਰੇਡੀ ਇਹਨਾਂ ਕੋਲ ਸੀਗਾ, ਉਹ ਦੋ ਤਿੰਨ ਦਿਨ ਪਹਿਲਾਂ ਹੀ ਇਸ ਤਰੀਕੇ ਨਾਲ ਬੁੱਕ ਹੋ ਗਿਆ ਕਿ ਇੱਕ ਕਰੇਜ਼ ਚੱਲਿਆ ਕਿ ਸੱਤ ਸਾਲ ਬਾਅਦ ਜੀ ਐਸ ਢਿੱਲੋਂ ਜੀ ਨੇ ਜਿਹੜਾ ਉਪਰਾਲਾ ਕੀਤਾ ਤੇ United Cycle and Parts Manufacture Association, ਕਿਉਂਕਿ ਸਾਈਕਲ ਦੀ ਏਸ਼ੀਆ ਦੀ ਵਨ ਟ੍ਰੇਡ ਲਾਰਜੈਸਟ ਬੋਡੀ ਹੈ, ਉਹਨੇ ਪੂਰਾ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਸਾਥ ਦਿੱਤਾ। ਚਾਹੇ ਗੁਰਮੀਤ ਕੁਲਾਰ ਜੀ ਹੈ, ਰਜਿੰਦਰ ਨਾਰੰਗ ਜੀ ਹੈ, ਲੱਕੀ ਜੀ ਹੈ, ਭੋਗਲ ਸਾਹਿਬ ਹੈ, ਨਵਯੁਗ ਜੀ ਹੈ, ਸਾਲੀ ਜੀ ਬੈਠੇ ਹੈ, ਜਿੰਨੇ ਵੀ ਲੋਕ ਨੇ, ਮਨਦੀਪ ਜੀ ਖਾਸ ਕਰਕੇ, ਕਿਉਂਕਿ ਇਹ ਜੁਆਇੰਟ ਵੈਂਚਰ ਹੈ, ਮਗਰ ਜੁਆਇੰਟ ਵੈਂਚਰ ਦੇ ਨਾਲ ਮੈਂ ਢਿੱਲੋਂ ਸਾਹਿਬ ਨੂੰ ਬਾਰ-ਬਾਰ ਇਸ ਗੱਲ ਦੀ ਵਧਾਈ ਦਵਾਂਗਾ। ਮਗਰ ਮੈਂ ਵਧਾਈ ਇਸ ਗੱਲ ਦੀ ਉਹਨਾਂ ਨੂੰ ਤਾਂ ਜ਼ਰੂਰ ਦਵਾਂਗਾ, ਮਗਰ ਤੁਹਾਡੇ ਚੌਥੇ ਸਤੰਭ ਨੂੰ ਇੱਕ ਬੇਨਤੀ ਕਰਾਂਗਾ ਕਿ ਤੁਸੀਂ ਲੋਕਾਂ ਨੇ ਘਰ ਘਰ ਐਸੀ ਇੱਕ ਵੇਵ ਪਹੁੰਚਾ ਦੇਣੀ ਹੈ ਕਿ ਜਿਹੜੀ ਸਾਡੀ ਸਾਈਕਲ ਇੰਡਸਟਰੀ ਨੂੰ ਤਿੰਨ ਪੁਆਇੰਟ ਅੱਠ, ਜਿੱਦਾਂ ਕੁਲਾਰ ਸਾਹਿਬ ਨੇ ਕਿਹਾ ਸੀਗਾ ਵੀ ਅਸੀਂ ਤਿੰਨ ਪੁਆਇੰਟ ਅੱਠ ਕਰੋੜ ਸਿਰਫ ਅਸੀਂ ਅੱਜ ਤੱਕ ਬਣਾ ਰਹੇ ਹਾਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਅੰਕੜਾ ਜਿਸ ਹਿਸਾਬ ਨਾਲ ਚਾਈਨਾ ਦੇ ਵਿੱਚ ਪੱਚੀ ਕਰੋੜ ਦਾ ਅੰਕੜਾ ਵਾ, ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਇਮੀਡੀਏਟ ਹੋ ਜਾਏਗਾ, ਬਟ ਤਿੰਨ ਪੁਆਇੰਟ ਅੱਠ ਤੋਂ ਅੰਕੜਾ ਵੱਧ ਕੇ ਜਿਹੜਾ ਵਾ, ਐਟਲੀਸਟ ਤੁਹਾਡੇ ਮਾਧਿਅਮ ਨਾਲ ਜਿਸ ਹਿਸਾਬ ਨਾਲ ਬਾਹਰਲੇ ਲੋਕ ਵੀ ਆ ਰਹੇ ਨੇ ਔਰ ਸਾਡੇ ਇੱਥੇ ਲੱਗੀ ਐਗਜ਼ੀਬਿਸ਼ਨ ਲੱਗੀ ਹੈ, ਉਹ ਅੰਕੜਾ ਜਿਹੜਾ ਵਾ ਕਾਫੀ ਮਾਤਰਾ ਨਾਲ ਵਧੇਗਾ। ਔਰ ਚੌਦਾਂ ਸੌ ਲੋਕਾਂ ਦਾ ਜਿਹੜਾ ਕਮਰੇ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਚੌਦਾਂ ਸੌ ਲੋਕਾਂ ਨੇ ਜਿਹੜੇ ਬਾਹਰੋਂ ਆ ਰਹੇ ਨੇ, ਜੀ ਐਸ ਜਿਹੜੇ ਢਿੱਲੋਂ ਸਾਹਿਬ ਨੇ ਵਿਦ ਇੱਕ ਰੋਡ ਮੈਪ ਐਸਾ ਬਣਾ ਕੇ ਉਹਨਾਂ ਨੇ ਆਪਣਾ ਸਾਰਿਆਂ ਦੇ ਰੂਮ ਬੁੱਕ ਕਰਾਏ ਔਰ ਕਿਸ ਹਿਸਾਬ ਨਾਲ ਉਹਨਾਂ ਨੇ ਇਸ ਐਗਜ਼ੀਬਿਸ਼ਨ ਨੂੰ ਦੁਬਾਰਾ ਸੱਤ ਸਾਲ ਬਾਅਦ ਲਿਆ ਕੇ, ਸੱਤ ਸਾਲ ਪਹਿਲਾਂ ਇਹ ਨਹੀਂ ਮੈਂ ਕਹਿ ਰਿਹਾ ਕੋਈ ਮਾੜੀ ਸੀਗੀ, ਬਟ ਅੱਜ ਇੱਕ ਨਵੀਂ ਟੈਕਨੋਲੋਜੀ ਨਾਲ, ਨਵੇਂ ਸਿਸਟਮ ਦੇ ਨਾਲ ਇਸ ਤਰੀਕੇ ਨਾਲ ਲਿਆਂਦਾ ਵਾ ਕਿ ਇੰਡਸਟਰੀ ਨੂੰ ਬਹੁਤ ਜ਼ਿਆਦਾ, ਸਾਈਕਲ ਇੰਡਸਟਰੀ ਨੂੰ ਬੂਮ ਮਿਲੇਗਾ।